ਦੋਸਤੋ, ਅੱਜ ਦੀ ਇਸ ਕਹਾਣੀ ਵਿੱਚ ਅਸੀਂ ਸਮਝਾਂਗੇ ਕਿ ਜਨਮ ਤੋਂ ਪਹਿਲਾਂ ਜੋ ਸਾਡੇ ਜੀਵਨ ਵਿੱਚ ਲਿਖਿਆ ਜਾ ਚੁੱਕਿਆ ਹੁੰਦਾ ਹੈ, ਕੀ ਉਹ ਬਦਲਿਆ ਜਾ ਸਕਦਾ ਹੈ? ਜੇਕਰ ਤੁਸੀਂ ਸਾਰੇ ਇਹ ਜਾਣਨ ਲਈ ਉਤਸੁਕ ਹੋ ਤਾਂ ਇਸ ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਿਓ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਗਰੀਬ ਕਿਸਾਨ ਆਪਣੀ ਪਤਨੀ ਨਾਲ ਰਹਿੰਦਾ ਸੀ। ਉਹਨਾਂ ਦਾ ਜੀਵਨ ਬਹੁਤ ਦੁੱਖਾਂ ਨਾਲ ਭਰਿਆ ਹੋਇਆ ਸੀ, ਪਰ ਇੱਕ ਦਿਨ ਉਹਨਾਂ ਦੇ ਘਰ ਖੁਸ਼ੀਆਂ ਦੀ ਲਹਿਰ ਦੌੜ ਗਈ। ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਇਸ ਛੋਟੇ ਬੱਚੇ ਨੇ ਉਹਨਾਂ ਨੂੰ ਜਿਉਣ ਦੀ ਇੱਕ ਨਵੀਂ ਉਮੀਦ ਦੇ ਦਿੱਤੀ। ਪਿੰਡ ਦੇ ਸਾਰੇ ਲੋਕ ਕਿਸਾਨ ਨੂੰ ਵਧਾਈਆਂ ਦੇਣ ਆ ਰਹੇ ਸਨ। ਇੱਕ ਦਿਨ ਸਵੇਰੇ ਇੱਕ ਸਾਧੂ ਨੇ ਕਿਸਾਨ ਦੇ ਘਰ ਅੱਗੇ ਆ ਕੇ ਭਿੱਖਿਆ ਦੇਣ ਲਈ ਆਵਾਜ਼ ਮਾਰੀ। ਕਿਸਾਨ ਦੇ ਘਰ ਖੁਸ਼ੀਆਂ ਦਾ ਮਾਹੌਲ ਸੀ, ਇਸ ਲਈ ਉਸਨੇ ਸਾਧੂ ਨੂੰ ਬੜੇ ਸਤਿਕਾਰ ਨਾਲ ਅੰਦਰ ਬੁਲਾ ਲਿਆ ਤੇ ਬੈਠਣ ਲਈ ਕਿਹਾ। ਸਾਧੂ ਦੇ ਬੈਠਣ ਤੋਂ ਬਾਅਦ ਕਿਸਾਨ ਨੇ ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਘਰ ਕਈ ਸਾਲਾਂ ਬਾਅਦ ਸੰਤਾਨ ਪੈਦਾ ਹੋਈ ਹੈ। ਕਿਰਪਾ ਕਰਕੇ ਇਸ ਬੱਚੇ ਦਾ ਨਾਮਕਰਨ ਕਰਕੇ ਸਾਨੂੰ ਆਸ਼ੀਰਵਾਦ ਦਿਓ। ਸਾਧੂ ਨੇ ਬੱਚੇ ਨੂੰ ਆਪਣੀ ਗੋਦੀ ਚੁੱਕਿਆ ਤੇ ਦੇਖਿਆ ਕਿ ਉਸ ਦੀ ਬਾਂਹ ਤੇ ਇੱਕ ਅਨੋਖਾ ਚਿੰਨ੍ਹ ਬਣਿਆ ਹੋਇਆ ਹੈ, ਜਿਹੜਾ ਰਾਜਯੋਗ ਦਾ ਪ੍ਰਤੀਕ ਸੀ। ਸਾਧੂ ਉਸ ਚਿੰਨ੍ਹ ਨੂੰ ਦੇਖ ਕੇ ਹੈਰਾਨ ਹੋ ਗਿਆ। ਕਿਸਾਨ ਨੇ ਸਾਧੂ ਦੇ ਚਿਹਰੇ ਤੇ ਹੈਰਾਨੀ ਦੇ ਭਾਵ ਦੇਖੇ ਤਾਂ ਉਸਨੇ ਪੁੱਛਿਆ ਕਿ ਮਹਾਰਾਜ, ਤੁਸੀਂ ਇੰਨੇ ਚਿੰਤਿਤ ਕਿਉਂ ਦਿਖਾਈ ਦੇ ਰਹੇ ਹੋ? ਸਾਧੂ ਨੇ ਮੁਸਕਰਾਉਂਦੇ ਹੋਏ ਕਿਹਾ, ਚਿੰਤਿਤ ਨਹੀਂ, ਬਲਕਿ ਮੈਂ ਤਾਂ ਬਹੁਤ ਪ੍ਰਸੰਨ ਹਾਂ। ਇਹ ਬੱਚਾ ਬਹੁਤ ਭਾਗਾਂ ਵਾਲਾ ਹੈ, ਬਹੁਤ ਕਿਸਮਤ ਵਾਲਾ ਹੈ ਤੇ ਇਸ ਦੇ ਭਵਿੱਖ ਵਿੱਚ ਸਫਲਤਾ ਦੇ ਯੋਗ ਹਨ। ਸਾਧੂ ਨੇ ਕਿਹਾ, ਤੇਰੇ ਪੁੱਤਰ ਦੀ ਕਿਸਮਤ 'ਚ ਰਾਜਯੋਗ ਲਿਖਿਆ ਹੈ। ਕਿਸਾਨ ਨੇ ਹੈਰਾਨ ਹੁੰਦੇ ਹੋਏ ਪੁੱਛਿਆ, ਮਹਾਰਾਜ, ਮੈਂ ਤੁਹਾਡੀ ਗੱਲ ਸਹੀ ਤਰ੍ਹਾਂ ਸਮਝ ਨਹੀਂ ਪਾ ਰਿਹਾ, ਤੁਸੀਂ ਕੀ ਕਹਿ ਰਹੇ ਹੋ? ਸਾਧੂ ਮੁਸਕਰਾਇਆ ਤੇ ਬੋਲਿਆ, ਤੇਰਾ ਪੁੱਤਰ ਇੱਕ ਦਿਨ ਰਾਜਾ ਬਣੂਗਾ। 18 ਸਾਲ ਦੀ ਉਮਰ 'ਚ ਇਸ ਰਾਜ ਦੀ ਰਾਜਕੁਮਾਰੀ ਨਾਲ ਵਿਆਹ ਕਰਾਊਗਾ ਤੇ ਫਿਰ ਇਸ ਨਗਰ ਦਾ ਸ਼ਾਸਕ ਬਣ ਜਾਊਗਾ। ਸਾਧੂ ਦੀ ਇਹ ਗੱਲ ਸੁਣ ਕੇ ਕਿਸਾਨ ਖੁਸ਼ੀ 'ਚ ਨੱਚ ਉੱਠਿਆ। ਜਦੋਂ ਪਿੰਡ ਵਾਲਿਆਂ ਨੂੰ ਇਹ ਖਬਰ ਮਿਲੀ ਕਿ ਇਸ ਕਿਸਾਨ ਦਾ ਮੁੰਡਾ ਇੱਕ ਦਿਨ ਨਗਰ ਦਾ ਰਾਜਾ ਬਣੂਗਾ, ਤਾਂ ਸਾਰੇ ਲੋਕ ਉਸ ਨੂੰ ਦੇਖਣ ਆਉਣ ਲੱਗੇ। ਇੱਕ ਦਿਨ ਉਸ ਨਗਰ ਦਾ ਰਾਜਾ ਸ਼ਿਕਾਰ ਕਰਨ ਲਈ ਜੰਗਲ 'ਚ ਗਿਆ, ਪਰ ਉਸ ਨੂੰ ਸ਼ਿਕਾਰ ਲਈ ਹਿਰਨ ਨਹੀਂ ਮਿਲਿਆ।
ਤੇ ਰਾਜਾ ਹਿਰਨ ਨੂੰ ਲੱਭਦਾ ਲੱਭਦਾ ਜੰਗਲ ਵਿੱਚ ਰਾਸਤਾ ਭਟਕ ਗਿਆ। ਉਹ ਕਾਫੀ ਥੱਕ ਗਿਆ ਸੀ ਤੇ ਉਸ ਨੂੰ ਬਹੁਤ ਜ਼ਿਆਦਾ ਪਿਆਸ ਵੀ ਲੱਗੀ ਸੀ, ਪਰ ਆਲੇ ਦੁਆਲੇ ਕਿਤੇ ਵੀ ਕੋਈ ਨਦੀ ਜਾਂ ਤਲਾਅ ਨਜ਼ਰ ਨਹੀਂ ਆ ਰਿਹਾ ਸੀ। ਰਾਜੇ ਨੇ ਲਗਾਤਾਰ ਕਈ ਘੰਟੇ ਜੰਗਲ 'ਚ ਭਟਕਦੇ ਹੋਏ ਪਾਣੀ ਦੀ ਭਾਲ ਕੀਤੀ ਤੇ ਅਖੀਰ ਨੂੰ ਉਹ ਉਸੇ ਪਿੰਡ ਵਿੱਚ ਪਹੁੰਚ ਗਿਆ ਜਿੱਥੇ ਉਹ ਗਰੀਬ ਕਿਸਾਨ ਆਪਣੀ ਪਤਨੀ ਤੇ ਬੱਚੇ ਨਾਲ ਰਹਿੰਦਾ ਸੀ। ਰਾਜੇ ਦੀ ਨਜ਼ਰ ਇੱਕ ਸੰਤ ਤੇ ਪਈ, ਜਿਹੜਾ ਆਪਣੀ ਕੁਟੀਆ ਦੇ ਕੋਲ ਬੈਠਾ ਸੀ। ਰਾਜੇ ਨੇ ਬੜੀ ਨਿਮਰਤਾ ਨਾਲ ਸੰਤ ਤੋਂ ਪਾਣੀ ਮੰਗਿਆ। ਸੰਤ ਨੇ ਉਸ ਨੂੰ ਰੁਕਣ ਲਈ ਕਿਹਾ ਤੇ ਫਿਰ ਆਪਣੀ ਕੁਟੀਆ 'ਚੋਂ ਪਾਣੀ ਲਿਆ ਕੇ ਦਿੱਤਾ। ਰਾਜੇ ਨੇ ਪਾਣੀ ਪੀਣ ਤੋਂ ਬਾਅਦ ਦੇਖਿਆ ਕਿ ਬਹੁਤ ਸਾਰੇ ਲੋਕ ਬਾਹਰ ਇਕੱਠੇ ਹੋ ਕੇ ਜਾ ਰਹੇ ਸਨ। ਰਾਜੇ ਨੇ ਹੈਰਾਨ ਹੋ ਕੇ ਸੰਤ ਤੋਂ ਪੁੱਛਿਆ ਕਿ ਇਹ ਲੋਕ ਕਿੱਥੇ ਜਾ ਰਹੇ ਹਨ? ਸੰਤ ਨੇ ਮੁਸਕਰਾਉਂਦੇ ਹੋਏ ਕਿਹਾ, ਇਹ ਲੋਕ ਇੱਕ ਕਿਸਾਨ ਦੇ ਘਰ ਜਾ ਰਹੇ ਹਨ, ਕਿਉਂਕਿ ਉੱਥੇ ਇੱਕ ਬਹੁਤ ਹੀ ਭਾਗਾਂ ਵਾਲੇ ਬੱਚੇ ਦਾ ਜਨਮ ਹੋਇਆ ਹੈ। ਇੱਕ ਸਾਧੂ ਨੇ ਉਸ ਬੱਚੇ ਦੇ ਬਾਰੇ 'ਚ ਇੱਕ ਭਵਿੱਖਬਾਣੀ ਕੀਤੀ ਹੈ। ਇਹ ਸੁਣ ਕੇ ਰਾਜੇ ਦਾ ਮਨ ਅਸ਼ਾਂਤ ਹੋ ਗਿਆ ਤੇ ਉਸਨੇ ਸੰਤ ਤੋਂ ਪੁੱਛਿਆ, ਅਜਿਹੀ ਕਿਹੜੀ ਭਵਿੱਖਬਾਣੀ ਹੈ ਜਿਸ ਦੇ ਕਾਰਨ ਸਾਰੇ ਉਸ ਕਿਸਾਨ ਦੇ ਘਰ ਜਾ ਰਹੇ ਹਨ? ਸੰਤ ਨੇ ਕਿਹਾ ਕਿ ਸਾਧੂ ਨੇ ਭਵਿੱਖਬਾਣੀ ਕੀਤੀ ਹੈ ਕਿ ਜਦੋਂ ਕਿਸਾਨ ਦਾ ਮੁੰਡਾ 18 ਸਾਲ ਦਾ ਹੋਵੇਗਾ ਤਾਂ ਉਹ ਇਸ ਰਾਜ ਦੇ ਰਾਜੇ ਦੀ ਪੁੱਤਰੀ ਨਾਲ ਵਿਆਹ ਕਰਵਾਵੇਗਾ ਤੇ ਬਾਅਦ 'ਚ ਇਸ ਰਾਜ ਦਾ ਸ਼ਾਸਕ ਬਣ ਜਾਵੇਗਾ। ਰਾਜਾ ਇਹ ਸੁਣ ਕੇ ਬਹੁਤ ਹੈਰਾਨ ਹੋਇਆ ਤੇ ਗੁੱਸੇ 'ਚ ਆ ਗਿਆ। ਉਹ ਸੋਚਣ ਲੱਗਾ ਕਿ ਇੱਕ ਸਧਾਰਨ ਕਿਸਾਨ ਦਾ ਮੁੰਡਾ ਕਿਵੇਂ ਉਸ ਦੀ ਪੁੱਤਰੀ ਨਾਲ ਵਿਆਹ ਕਰਵਾ ਸਕਦਾ ਹੈ ਤੇ ਇਸ ਰਾਜ ਦਾ ਸ਼ਾਸਕ ਬਣ ਸਕਦਾ ਹੈ। ਰਾਜੇ ਨੇ ਸੰਤ ਨੂੰ ਕਿਹਾ ਕਿ ਮੈਂ ਇਸ ਰਾਜ ਦਾ ਰਾਜਾ ਹਾਂ। ਤੁਸੀਂ ਕੀ ਸੋਚਦੇ ਹੋ ਕਿ ਮੈਂ ਇੱਕ ਸਧਾਰਨ ਕਿਸਾਨ ਦੇ ਮੁੰਡੇ ਨਾਲ ਆਪਣੀ ਪੁੱਤਰੀ ਦਾ ਵਿਆਹ ਕਰ ਦੇਵਾਂਗਾ? ਕਦੇ ਵੀ ਨਹੀਂ। ਸੰਤ ਨੇ ਬੜੀ ਨਿਮਰਤਾ ਨਾਲ ਕਿਹਾ ਕਿ ਜਿਹੜਾ ਇਸ ਬੱਚੇ ਦੇ ਭਾਗਾਂ 'ਚ ਲਿਖਿਆ ਹੈ, ਉਸ ਨੂੰ ਕੋਈ ਨਹੀਂ ਬਦਲ ਸਕਦਾ। ਰਾਜੇ ਨੇ ਆਪਣੀ ਤਾਕਤ ਤੇ ਘਮੰਡ ਕਰਦੇ ਹੋਏ ਕਿਹਾ ਕਿ ਸੰਤ ਜੀ, ਮੈਂ ਇਹ ਕਦੇ ਨਹੀਂ ਹੋਣ ਦੇਵਾਂਗਾ। ਇਹ ਸੁਣ ਕੇ ਸੰਤ ਮੁਸਕਰਾਇਆ ਤੇ ਬੋਲਿਆ, ਬੇਟਾ, ਤੁਸੀਂ ਵੀ ਇੱਥੇ ਹੀ ਹੋ ਤੇ ਮੈਂ ਵੀ ਇੱਥੇ ਹੀ ਹਾਂ, ਤੇ ਹੁਣ ਦੇਖਦੇ ਹਾਂ ਕਿ ਇਹ ਸਭ ਕਿਵੇਂ ਵਾਪਰਦਾ ਹੈ। ਕਿਸਮਤ ਦਾ ਲਿਖਿਆ ਕੋਈ ਨਹੀਂ ਬਦਲ ਸਕਦਾ। ਰਾਜੇ ਨੇ ਸੰਤ ਨੂੰ ਪ੍ਰਣਾਮ ਕੀਤਾ ਤੇ ਆਪਣੇ ਮਹਿਲ 'ਚ ਵਾਪਸ ਚਲਾ ਗਿਆ। ਪਰ ਸਾਰੀ ਰਾਤ ਉਸ ਨੂੰ ਬੇਚੈਨੀ ਲੱਗੀ ਰਹੀ। ਉਸ ਦਾ ਮਨ ਇਸੇ ਵਿਚਾਰ 'ਚ ਉਲਝਿਆ ਰਿਹਾ ਕਿ ਉਹ ਕਿਸੇ ਵੀ ਕੀਮਤ ਤੇ ਸੰਤ ਦੀ ਭਵਿੱਖਬਾਣੀ ਨੂੰ ਸੱਚ ਨਹੀਂ ਹੋਣ ਦੇਵੇਗਾ।
ਅਗਲੇ ਦਿਨ ਰਾਜਾ ਵਪਾਰੀ ਦਾ ਭੇਸ ਬਣਾ ਕੇ ਉਸ ਕਿਸਾਨ ਦੇ ਪਿੰਡ ਵੱਲ ਚੱਲ ਪਿਆ। ਪਿੰਡ ਪਹੁੰਚ ਕੇ ਉਹ ਪੁੱਛਦੇ ਪੁਛਾਉਂਦੇ ਉਸ ਗਰੀਬ ਕਿਸਾਨ ਦੇ ਘਰ ਤੱਕ ਪਹੁੰਚ ਗਿਆ। ਵਪਾਰੀ ਦੇ ਭੇਸ 'ਚ ਰਾਜੇ ਨੇ ਕਿਸਾਨ ਦੇ ਘਰ ਦੇ ਬਾਹਰ ਖੜ੍ਹ ਕੇ ਆਵਾਜ਼ ਮਾਰੀ ਤਾਂ ਕਿਸਾਨ ਬਾਹਰ ਆ ਗਿਆ। ਕਿਸਾਨ ਨੇ ਪੁੱਛਿਆ, "ਤੁਸੀਂ ਕੌਣ ਹੋ ਤੇ ਇੱਥੇ ਕਿਵੇਂ ਆਏ ਹੋ?" ਰਾਜੇ ਨੇ ਕਿਹਾ, "ਮੈਂ ਨਾਲ ਦੇ ਪਿੰਡ ਦਾ ਇੱਕ ਅਮੀਰ ਵਪਾਰੀ ਹਾਂ ਤੇ ਕੱਪੜਿਆਂ ਦਾ ਵਪਾਰ ਕਰਦਾ ਹਾਂ। ਮੈਂ ਸੁਣਿਆ ਹੈ ਕਿ ਤੁਹਾਡੇ ਘਰ ਇੱਕ ਬਹੁਤ ਹੀ ਭਾਗਾਂ ਵਾਲੇ ਮੁੰਡੇ ਦਾ ਜਨਮ ਹੋਇਆ ਹੈ ਤੇ ਉਸ ਦੀ ਕਿਸਮਤ ਵਿੱਚ ਵੱਡਾ ਯੋਗ ਲਿਖਿਆ ਹੈ।" ਕਿਸਾਨ ਨੇ ਕਿਹਾ, "ਹਾਂ, ਤੁਸੀਂ ਨੇ ਸਹੀ ਸੁਣਿਆ ਹੈ।" ਵਪਾਰੀ ਨੇ ਕਿਹਾ ਕਿ ਜੇ ਤੁਸੀਂ ਬੁਰਾ ਨਾ ਮੰਨੋ ਤਾਂ ਮੈਂ ਇੱਕ ਗੱਲ ਕਹਾਂ? ਕਿਸਾਨ ਨੇ ਸਹਿਮਤੀ ਦਿੰਦੇ ਹੋਏ ਸਿਰ ਹਿਲਾਇਆ। ਵਪਾਰੀ ਨੇ ਆਪਣੀ ਗੱਲ ਰੱਖਦੇ ਹੋਏ ਕਿਹਾ ਕਿ ਕੀ ਤੁਸੀਂ ਮੈਨੂੰ ਆਪਣਾ ਬੱਚਾ ਦੇ ਸਕਦੇ ਹੋ? ਇਸ ਦੇ ਬਦਲੇ 'ਚ ਮੈਂ ਤੁਹਾਨੂੰ ਬਹੁਤ ਸਾਰਾ ਧਨ ਦੇਵਾਂਗਾ। ਅਮੀਰ ਵਪਾਰੀ ਨੇ ਕਿਸਾਨ ਨੂੰ ਕਿਹਾ ਕਿ ਮੈਂ ਨਾ ਕੇਵਲ ਤੁਹਾਡੇ ਬੱਚੇ ਨੂੰ ਧਨ ਦੇਵਾਂਗਾ, ਬਲਕਿ ਉਸ ਦੀ ਪੂਰੀ ਦੇਖਭਾਲ ਵੀ ਕਰਾਂਗਾ। ਕਿਸਾਨ ਦੀ ਪਤਨੀ ਨੇ ਤੁਰੰਤ ਉੱਤਰ ਦਿੱਤਾ, "ਨਹੀਂ ਵਪਾਰੀ ਜੀ, ਮੈਂ ਆਪਣਾ ਬੱਚਾ ਤੁਹਾਨੂੰ ਨਹੀਂ ਦੇ ਸਕਦੀ।" ਇਹ ਸੁਣ ਕੇ ਵਪਾਰੀ ਨੇ ਉੱਤਰ ਦਿੱਤਾ, "ਤੁਹਾਡੀ ਸਥਿਤੀ ਇੱਕ ਸਧਾਰਨ ਲੋਕਾਂ ਵਾਲੀ ਹੈ। ਕੀ ਤੁਸੀਂ ਸੱਚਮੁੱਚ ਹੀ ਆਪਣੇ ਬੱਚੇ ਦਾ ਭਵਿੱਖ ਸਵਾਰ ਸਕਦੇ ਹੋ?" ਕਿਸਾਨ ਨੇ ਡੂੰਘੀ ਸੋਚ 'ਚ ਪੈਂਦੇ ਹੋਏ ਕਿਹਾ, "ਸ਼ਾਇਦ ਤੁਸੀਂ ਸਹੀ ਕਹਿ ਰਹੇ ਹੋ, ਅਸੀਂ ਇਸ ਲਈ ਸਮਰੱਥ ਨਹੀਂ ਹਾਂ।" ਕਿਸਾਨ ਦੀ ਗੱਲ ਸੁਣ ਕੇ ਉਸ ਦੀ ਪਤਨੀ ਨੇ ਵੀ ਸਹਿਮਤੀ ਜਤਾਉਂਦੇ ਹੋਏ ਕਿਹਾ, "ਠੀਕ ਹੈ ਭਾਈ ਸਾਹਿਬ, ਅਸੀਂ ਤੁਹਾਡੇ ਭਰੋਸੇ ਤੇ ਆਪਣਾ ਬੱਚਾ ਦੇਣ ਲਈ ਤਿਆਰ ਹਾਂ।" ਅਮੀਰ ਵਪਾਰੀ ਨੇ ਕਿਸਾਨ ਨਾਲ ਵਾਅਦਾ ਕਰਦੇ ਹੋਏ ਕਿਹਾ, "ਮੈਂ ਇਸ ਬੱਚੇ ਦਾ ਪਾਲਣ ਪੋਸ਼ਣ ਕਰਾਂਗਾ, ਪਰ ਜਦੋਂ ਇਹ 18 ਸਾਲ ਦਾ ਹੋ ਜਾਵੇਗਾ ਤਾਂ ਮੈਂ ਇਸ ਨੂੰ ਤੁਹਾਡੇ ਕੋਲ ਵਾਪਸ ਭੇਜ ਦੇਵਾਂਗਾ।" ਕਿਸਾਨ ਨੇ ਸਹਿਮਤੀ ਦਿੰਦੇ ਹੋਏ ਸਿਰ ਹਿਲਾਇਆ ਤੇ ਵਪਾਰੀ ਨੇ ਬੱਚੇ ਨੂੰ ਗੋਦੀ ਚੁੱਕ ਲਿਆ। ਵਪਾਰੀ ਬੱਚੇ ਨੂੰ ਲੈ ਕੇ ਇੱਕ ਡੂੰਘੀ ਨਦੀ ਦੇ ਕੋਲ ਪਹੁੰਚਿਆ। ਉਸ ਨੇ ਸੋਚਿਆ ਕਿ ਇਸ ਬੱਚੇ ਨੂੰ ਨਦੀ 'ਚ ਸੁੱਟ ਦੇਵਾਂਗਾ ਤਾਂ ਕਿ ਉਸ ਦੀ ਕਹਾਣੀ ਉੱਥੇ ਹੀ ਖਤਮ ਹੋ ਜਾਵੇ। ਪਰ ਜਿਵੇਂ ਹੀ ਉਸਨੇ ਬੱਚੇ ਦਾ ਮਾਸੂਮ ਚਿਹਰਾ ਦੇਖਿਆ ਤਾਂ ਉਸ ਦਾ ਮਨ ਬੇਚੈਨ ਹੋ ਗਿਆ ਤੇ ਉਸ ਦੀ ਬੱਚੇ ਨੂੰ ਨਦੀ ਵਿੱਚ ਸੁੱਟਣ ਦੀ ਹਿੰਮਤ ਨਾ ਹੋਈ। ਕਾਫੀ ਸੋਚ ਵਿਚਾਰ ਕਰਨ ਤੋਂ ਬਾਅਦ ਵਪਾਰੀ ਨੇ ਇੱਕ ਲੱਕੜ ਦਾ ਬਕਸਾ ਲਿਆ ਤੇ ਬੱਚੇ ਨੂੰ ਉਸ ਵਿੱਚ ਰੱਖ ਕੇ ਉਸ ਨੂੰ ਨਦੀ ਵਿੱਚ ਵਹਾ ਦਿੱਤਾ। ਵਪਾਰੀ ਨੇ ਸੋਚਿਆ ਕਿ ਇਹ ਬਕਸਾ ਨਦੀ ਦੇ ਡੂੰਘੇ ਪਾਣੀ 'ਚ ਜਾ ਕੇ ਡੁੱਬ ਜਾਵੇਗਾ ਤੇ ਬੱਚਾ ਉੱਥੇ ਹੀ ਖਤਮ ਹੋ ਜਾਵੇਗਾ। ਇਹ ਸੋਚ ਕੇ ਵਪਾਰੀ ਨਿਸ਼ਚਿੰਤ ਹੋ ਕੇ ਆਪਣੇ ਘਰ ਵਾਪਸ ਚਲਾ ਗਿਆ, ਇਹ ਸੋਚਦੇ ਹੋਏ ਕਿ ਇਸ ਬੱਚੇ ਦਾ ਹੁਣ ਕੋਈ ਭਵਿੱਖ ਨਹੀਂ ਹੈ ਤੇ ਉਸ ਦੀ ਬੇਟੀ ਨਾਲ ਇਸ ਦਾ ਵਿਆਹ ਕਦੇ ਨਹੀਂ ਹੋ ਪਾਵੇਗਾ। ਤੇ ਦੂਜੇ ਪਾਸੇ ਉਹ ਬਕਸਾ ਨਦੀ ਦੇ ਵਹਾਅ ਨਾਲ ਤੈਰਦਾ ਤੈਰਦਾ ਨਦੀ ਦੇ ਕਿਨਾਰੇ ਆ ਪਹੁੰਚਿਆ।
ਨਦੀ ਦੇ ਕਿਨਾਰੇ ਇੱਕ ਅਮੀਰ ਵਪਾਰੀ ਸੂਰਜ ਨੂੰ ਜਲ ਚੜ੍ਹਾ ਰਿਹਾ ਸੀ ਤੇ ਇੱਕਦਮ ਉਸ ਦੀ ਨਜ਼ਰ ਨਦੀ 'ਚ ਵਹਿ ਕੇ ਆਏ ਬਕਸੇ ਤੇ ਪਈ। ਉਤਸੁਕਤਾ 'ਚ ਆ ਕੇ ਜਦੋਂ ਉਸਨੇ ਬਕਸੇ ਨੂੰ ਖੋਲ੍ਹਿਆ ਤਾਂ ਉਸ ਵਿੱਚ ਇੱਕ ਮਾਸੂਮ ਬੱਚੇ ਨੂੰ ਦੇਖ ਕੇ ਉਹ ਹੈਰਾਨ ਰਹਿ ਗਿਆ। ਸੰਜੋਗਵਸ਼ ਉਸ ਵਪਾਰੀ ਦੇ ਖੁਦ ਦੇ ਕੋਈ ਸੰਤਾਨ ਨਹੀਂ ਸੀ। ਵਪਾਰੀ ਬੱਚੇ ਨੂੰ ਆਪਣੇ ਘਰ ਲੈ ਗਿਆ, ਜਿੱਥੇ ਉਸ ਦੀ ਪਤਨੀ ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਉਸਨੇ ਆਪਣੇ ਪਤੀ ਨੂੰ ਪੁੱਛਿਆ ਕਿ ਇਹ ਬੱਚਾ ਕਿੱਥੋਂ ਆਇਆ ਹੈ? ਵਪਾਰੀ ਨੇ ਉਸ ਨੂੰ ਸਾਰੀ ਕਹਾਣੀ ਦੱਸੀ ਕਿ ਕਿਵੇਂ ਇਹ ਬੱਚਾ ਨਦੀ 'ਚ ਵਹਿੰਦਾ ਹੋਇਆ ਆਇਆ ਹੈ। ਹੁਣ ਇਹ ਬੱਚਾ ਵਪਾਰੀ ਦੇ ਘਰ 'ਚ ਪਲਣ ਲੱਗਾ ਤੇ ਵਪਾਰੀ ਨੇ ਉਸ ਦਾ ਨਾਮ ਰਾਜਿੰਦਰ ਰੱਖ ਦਿੱਤਾ। ਸਮਾਂ ਲੰਘਦਾ ਗਿਆ ਤੇ ਹੌਲੀ-ਹੌਲੀ 18 ਸਾਲ ਲੰਘ ਗਏ। ਰਜਿੰਦਰ ਇੱਕ ਬਹੁਤ ਸਮਝਦਾਰ ਤੇ ਬੁੱਧੀਮਾਨ ਨੌਜਵਾਨ ਬਣ ਗਿਆ ਸੀ। ਇੱਕ ਦਿਨ ਰਜਿੰਦਰ ਜਦੋਂ ਆਪਣੇ ਅਧਿਆਪਕ ਤੋਂ ਸਿੱਖਿਆ ਪ੍ਰਾਪਤ ਕਰ ਰਿਹਾ ਸੀ ਤਾਂ ਅਧਿਆਪਕ ਨੇ ਉਸ ਤੋਂ ਕਈ ਮੁਸ਼ਕਲ ਸਵਾਲ ਪੁੱਛੇ। ਰਜਿੰਦਰ ਨੇ ਤੁਰੰਤ ਹੀ ਉਹਨਾਂ ਸਵਾਲਾਂ ਦਾ ਸਹੀ ਉੱਤਰ ਦੇ ਦਿੱਤਾ। ਇਹ ਦੇਖ ਕੇ ਅਧਿਆਪਕ ਨੇ ਰਜਿੰਦਰ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ, "ਤੂੰ ਬਹੁਤ ਹੋਣਹਾਰ ਹੈ ਰਜਿੰਦਰ, ਤੇਰੇ ਅੰਦਰ ਮਹਾਨ ਬਣਨ ਦੀ ਪੂਰੀ ਸਮਰੱਥਾ ਹੈ।" ਰਜਿੰਦਰ ਦੀ ਬੁੱਧੀਮਾਨੀ ਦੇਖ ਕੇ ਅਧਿਆਪਕ ਬਹੁਤ ਜ਼ਿਆਦਾ ਖੁਸ਼ ਹੋ ਰਿਹਾ ਸੀ। ਉਸੇ ਸਮੇਂ ਉੱਥੋਂ ਉਹੀ ਰਾਜਾ ਲੰਘ ਰਿਹਾ ਸੀ ਜੋ ਕਿਸੇ ਦੂਜੇ ਰਾਜ ਦੇ ਕੰਮ ਜਾ ਰਿਹਾ ਸੀ। ਰਾਜੇ ਨੇ ਰਜਿੰਦਰ ਨੂੰ ਦੇਖਿਆ ਤੇ ਉਸ ਦੀ ਬੁੱਧੀਮਾਨੀ ਤੋਂ ਪ੍ਰਭਾਵਿਤ ਹੋ ਕੇ ਉੱਥੇ ਹੀ ਰੁਕ ਗਿਆ। ਉਸਨੇ ਰਜਿੰਦਰ ਤੋਂ ਪੁੱਛਿਆ, "ਬੇਟਾ, ਤੁਸੀਂ ਕੌਣ ਹੋ? ਕਿੱਥੇ ਰਹਿੰਦੇ ਹੋ ਤੇ ਤੇਰੇ ਪਿਤਾ ਦਾ ਕੀ ਨਾਮ ਹੈ?" ਰਜਿੰਦਰ ਨੇ ਬੜੀ ਨਿਮਰਤਾ ਨਾਲ ਕਿਹਾ, "ਮਹਾਰਾਜ, ਮੈਂ ਸੇਠ ਕਮਾਲੂ ਰਾਮ ਦਾ ਪੁੱਤਰ ਹਾਂ।" ਇਹ ਸੁਣ ਕੇ ਰਾਜਾ ਉੱਥੋਂ ਚਲਾ ਗਿਆ। ਆਪਣੇ ਕੰਮ ਨਿਪਟਾਉਣ ਤੋਂ ਬਾਅਦ ਰਾਜਾ ਜਦੋਂ ਵਾਪਸ ਆਇਆ ਤਾਂ ਉਹ ਸਿੱਧਾ ਸੇਠ ਕਮਾਲੂ ਰਾਮ ਦੇ ਘਰ ਪਹੁੰਚਿਆ ਤੇ ਉਹਨਾਂ ਨੂੰ ਮਿਲ ਕੇ ਉਹਨਾਂ ਦੇ ਬੇਟੇ ਬਾਰੇ ਪੁੱਛਣ ਲੱਗਾ। ਕਮਾਲੂ ਰਾਮ ਨੇ ਬੜੀ ਨਿਮਰਤਾ ਨਾਲ ਕਿਹਾ, "ਮਹਾਰਾਜ, ਮੇਰਾ ਬੇਟਾ ਬਹੁਤ ਬੁੱਧੀਮਾਨ ਤੇ ਸਮਝਦਾਰ ਹੈ, ਪਰ ਜੇ ਸੱਚ ਕਹਾਂ ਤਾਂ ਉਹ ਮੇਰਾ ਆਪਣਾ ਖੂਨ ਨਹੀਂ ਹੈ। ਮੈਂ ਤਾਂ ਕੇਵਲ ਉਸ ਨੂੰ ਪਾਲਿਆ ਹੈ, ਪਰ ਮੇਰੇ ਲਈ ਉਹ ਬੇਟੇ ਤੋਂ ਵੱਧ ਕੇ ਹੈ।" ਰਾਜੇ ਨੇ ਅਚਰਜ ਨਾਲ ਕਿਹਾ ਕਿ ਤਾਂ ਫਿਰ ਇਹ ਤੁਹਾਡਾ ਅਸਲੀ ਪੁੱਤਰ ਨਹੀਂ ਹੈ, ਫਿਰ ਇਹ ਤੁਹਾਨੂੰ ਕਿੱਥੋਂ ਮਿਲਿਆ ਹੈ? ਇਸ ਦਾ ਉੱਤਰ ਦਿੰਦੇ ਹੋਏ ਕਮਾਲੂ ਰਾਮ ਨੇ ਰਾਜੇ ਨੂੰ ਸਾਰੀ ਕਹਾਣੀ ਸੁਣਾਈ ਕਿ ਕਿਵੇਂ ਉਸ ਨੂੰ ਇੱਕ ਦਿਨ ਨਦੀ 'ਚ ਵਹਿੰਦੇ ਇੱਕ ਬਕਸੇ 'ਚੋਂ ਇਹ ਬੱਚਾ ਮਿਲਿਆ ਸੀ ਤੇ ਕਿਵੇਂ ਉਹਨਾਂ ਨੇ ਉਸ ਨੂੰ ਆਪਣੇ ਪੁੱਤਰ ਦੇ ਵਾਂਗ ਪਾਲਿਆ ਹੈ।
ਜਦੋਂ ਰਾਜੇ ਨੇ ਵਪਾਰੀ ਕਮਾਲੂ ਰਾਮ ਦੀ ਗੱਲ ਸੁਣੀ ਤਾਂ ਉਹ ਦੰਗ ਰਹਿ ਗਿਆ। ਰਾਜਾ ਸਮਝ ਗਿਆ ਸੀ ਕਿ ਇਹ ਉਹੀ ਬੱਚਾ ਹੈ ਜਿਸ ਨੂੰ ਉਸਨੇ 18 ਸਾਲ ਪਹਿਲਾਂ ਨਦੀ 'ਚ ਬਹਾ ਦਿੱਤਾ ਸੀ। ਰਾਜਾ ਤੇ ਕਮਾਲੂ ਰਾਮ ਅਜੇ ਗੱਲ ਕਰ ਹੀ ਰਹੇ ਸਨ ਕਿ ਉਸੇ ਸਮੇਂ ਉਹ ਲੜਕਾ ਉੱਥੇ ਆ ਗਿਆ। ਰਾਜੇ ਨੇ ਉਸ ਨੂੰ ਦੇਖਿਆ ਤੇ ਕਮਾਲੂ ਰਾਮ ਨੂੰ ਕਿਹਾ, "ਵਪਾਰੀ ਜੀ, ਮੈਂ ਇੱਕ ਜ਼ਰੂਰੀ ਕੰਮ ਜਾਣਾ ਹੈ। ਜੇ ਤੁਸੀਂ ਆਪਣੇ ਪੁੱਤਰ ਦੇ ਹੱਥੋਂ ਮੇਰੀ ਇਹ ਚਿੱਠੀ ਮਹਾਰਾਣੀ ਤੱਕ ਪਹੁੰਚਾ ਦਿਓਗੇ ਤਾਂ ਤੁਹਾਡਾ ਬਹੁਤ ਧੰਨਵਾਦ ਹੋਵੇਗਾ ਤੇ ਇਸ ਦੇ ਬਦਲੇ 'ਚ ਮੈਂ ਇਸ ਨੂੰ ਸੋਨੇ ਦੀਆਂ 50 ਮੋਹਰਾਂ ਇਨਾਮ ਵਜੋਂ ਵੀ ਦੇਵਾਂਗਾ।" ਲੜਕੇ ਨੇ ਰਾਜੇ ਦੀ ਗੱਲ ਸੁਣ ਕੇ ਕਿਹਾ, "ਜੀ ਮਹਾਰਾਜ, ਮੈਂ ਤੁਹਾਡੀ ਚਿੱਠੀ ਪੱਕਾ ਮਹਾਰਾਣੀ ਤੱਕ ਪਹੁੰਚਾ ਦੇਵਾਂਗਾ।" ਰਾਜੇ ਨੇ ਚੁੱਪਚਾਪ ਚਿੱਠੀ 'ਚ ਇੱਕ ਗੁਪਤ ਸੰਦੇਸ਼ ਲਿਖ ਦਿੱਤਾ ਤੇ ਉਸ ਉੱਤੇ ਆਪਣੀ ਮੋਹਰ ਲਗਾ ਕੇ ਲੜਕੇ ਨੂੰ ਫੜਾ ਦਿੱਤੀ ਤੇ ਲੜਕੇ ਨੂੰ ਕਿਹਾ, "ਬੇਟਾ, ਇਹ ਚਿੱਠੀ ਮਹਾਰਾਣੀ ਤੱਕ ਸਹੀ ਸਲਾਮਤ ਪਹੁੰਚਾ ਦੇਵੀਂ।" ਲੜਕੇ ਨੇ ਚਿੱਠੀ ਫੜੀ ਤੇ ਆਪਣੀ ਯਾਤਰਾ ਤੇ ਚੱਲ ਪਿਆ। ਰਾਸਤੇ 'ਚ ਚੱਲਦੇ ਚੱਲਦੇ ਉਹ ਇੱਕ ਸੰਘਣੇ ਜੰਗਲ 'ਚ ਪਹੁੰਚ ਗਿਆ, ਜਿੱਥੇ ਉਸ ਨੂੰ ਬਹੁਤ ਹਨੇਰਾ ਹੋ ਗਿਆ ਤੇ ਉਹ ਦਿਸ਼ਾ ਭਟਕ ਗਿਆ। ਰਾਤ ਹੋਣ ਕਾਰਨ ਉਸਨੇ ਉੱਥੇ ਰਾਤ ਬਿਤਾਉਣ ਦੇ ਲਈ ਕੋਈ ਸੁਰੱਖਿਅਤ ਜਗ੍ਹਾ ਲੱਭਣ ਦੀ ਕੋਸ਼ਿਸ਼ ਕੀਤੀ। ਉਦੋਂ ਹੀ ਉਸ ਦੀ ਨਜ਼ਰ ਇੱਕ ਝੋਪੜੀ ਤੇ ਪਈ। ਉਸਨੇ ਸੋਚਿਆ, ਇੱਥੇ ਹੀ ਰਾਤ ਗੁਜ਼ਾਰ ਲੈਂਦਾ ਹਾਂ। ਇਹ ਸੋਚ ਕੇ ਉਹ ਝੋਪੜੀ ਦੇ ਅੰਦਰ ਚਲਾ ਗਿਆ। ਝੋਪੜੀ ਦੇ ਅੰਦਰ ਇੱਕ ਬੁੱਢੀ ਔਰਤ ਭੋਜਨ ਬਣਾ ਰਹੀ ਸੀ। ਉਸਨੇ ਜਿਵੇਂ ਹੀ ਲੜਕੇ ਨੂੰ ਦੇਖਿਆ ਤਾਂ ਬੋਲੀ, "ਬੇਟਾ, ਤੂੰ ਕੌਣ ਹੈ?" ਲੜਕਾ ਬੜੀ ਨਿਮਰਤਾ ਨਾਲ ਬੋਲਿਆ ਕਿ ਮੈਂ ਆਪਣੀ ਮੰਜ਼ਿਲ ਵੱਲ ਜਾ ਰਿਹਾ ਸੀ, ਪਰ ਹਨੇਰਾ ਹੋਣ ਕਾਰਨ ਰਾਸਤਾ ਭਟਕ ਗਿਆ ਹਾਂ ਤੇ ਰਾਤ ਲੰਘਾਉਣ ਲਈ ਇੱਥੇ ਰੁਕਣਾ ਚਾਹੁੰਦਾ ਹਾਂ। ਲੜਕੇ ਦੀ ਗੱਲ ਸੁਣ ਕੇ ਬੁੱਢੀ ਔਰਤ ਦਾ ਮਨ ਪਿਘਲ ਗਿਆ, ਪਰ ਉਸਨੇ ਲੜਕੇ ਨੂੰ ਸਮਝਾਇਆ ਕਿ ਬੇਟਾ, ਤੇਰਾ ਇੱਥੇ ਰੁਕਣਾ ਸੁਰੱਖਿਅਤ ਨਹੀਂ ਹੈ। ਇਹ ਜਗ੍ਹਾ ਡਾਕੂਆਂ ਦਾ ਅੱਡਾ ਹੈ ਤੇ ਉਹ ਕਿਸੇ ਵੀ ਸਮੇਂ ਆ ਸਕਦੇ ਹਨ ਤੇ ਜੇ ਉਹਨਾਂ ਨੇ ਤੈਨੂੰ ਇੱਥੇ ਦੇਖ ਲਿਆ ਤਾਂ ਮੁਸੀਬਤ ਹੋ ਜਾਵੇਗੀ। ਲੜਕੇ ਨੇ ਉੱਤਰ ਦਿੱਤਾ, "ਮਾਤਾ ਜੀ, ਇੰਨੀ ਹਨੇਰੀ ਰਾਤ 'ਚ ਮੈਂ ਕਿਤੇ ਹੋਰ ਜਾ ਵੀ ਨਹੀਂ ਸਕਦਾ। ਜੇ ਬਾਹਰ ਗਿਆ ਤਾਂ ਜੰਗਲੀ ਜਾਨਵਰ ਮੈਨੂੰ ਖਾ ਸਕਦੇ ਹਨ। ਇਸ ਲਈ ਚੰਗਾ ਹੈ ਕਿ ਮੈਂ ਇੱਥੇ ਚੁੱਪਚਾਪ ਇੱਕ ਕੋਨੇ 'ਚ ਸੌਂ ਜਾਂਦਾ ਹਾਂ ਤੇ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਦੇਵਾਂਗਾ।" ਇਹ ਕਹਿ ਕੇ ਉਹ ਲੜਕਾ ਇੱਕ ਕੋਨੇ 'ਚ ਜਾ ਕੇ ਸੌਂ ਗਿਆ। ਕੁਝ ਸਮੇਂ ਬਾਅਦ ਡਾਕੂ ਉੱਥੇ ਪਹੁੰਚ ਗਏ। ਉਹਨਾਂ ਨੇ ਬਾਹਰ ਜਦੋਂ ਇੱਕ ਅਣਜਾਣ ਘੋੜਾ ਬੰਨ੍ਹਿਆ ਦੇਖਿਆ ਤਾਂ ਉਹ ਬੁੱਢੀ ਔਰਤ ਤੋਂ ਇਸ ਬਾਰੇ ਪੁੱਛਗਿੱਛ ਕਰਨ ਲੱਗੇ।
ਬੁੱਢੀ ਔਰਤ ਨੇ ਉਹਨਾਂ ਨੂੰ ਦੱਸਿਆ ਕਿ ਇਹ ਬਹੁਤ ਨੇਕ ਬੱਚਾ ਹੈ, ਇਹ ਰਾਜੇ ਦਾ ਸੰਦੇਸ਼ ਲੈ ਕੇ ਮਹਿਲ ਜਾ ਰਿਹਾ ਹੈ। ਡਾਕੂਆਂ ਨੂੰ ਇਹ ਸੁਣ ਕੇ ਥੋੜ੍ਹਾ ਸ਼ੱਕ ਹੋਇਆ, ਕਿਉਂਕਿ ਉਹ ਰਾਜੇ ਦੇ ਇਰਾਦਿਆਂ ਬਾਰੇ ਚੰਗੀ ਤਰ੍ਹਾਂ ਜਾਣਦੇ ਸਨ। ਸ਼ੱਕ ਹੋਣ ਤੇ ਉਹਨਾਂ ਨੇ ਲੜਕੇ ਦੀ ਜੇਬ 'ਚੋਂ ਚਿੱਠੀ ਕੱਢੀ ਤੇ ਉਸ ਨੂੰ ਪੜ੍ਹਨ ਲੱਗ ਪਏ। ਜਿਵੇਂ ਹੀ ਡਾਕੂਆਂ ਨੇ ਚਿੱਠੀ ਪੜ੍ਹੀ, ਉਹਨਾਂ ਨੂੰ ਸਾਰਾ ਮਾਮਲਾ ਸਮਝ ਆ ਗਿਆ। ਬੁੱਢੀ ਔਰਤ ਨੇ ਉਹਨਾਂ ਤੋਂ ਪੁੱਛਿਆ ਕਿ ਬੇਟਾ, ਚਿੱਠੀ ਵਿੱਚ ਕੀ ਲਿਖਿਆ ਹੈ? ਤਾਂ ਇੱਕ ਡਾਕੂ ਨੇ ਦੱਸਿਆ ਕਿ ਇਸ ਚਿੱਠੀ 'ਚ ਲਿਖਿਆ ਹੈ ਕਿ ਜਿਵੇਂ ਹੀ ਇਹ ਲੜਕਾ ਤੇਰੇ ਕੋਲ ਪਹੁੰਚੇ, ਉਸ ਨੂੰ ਮਾਰ ਕੇ ਕਿਤੇ ਦੂਰ ਦੱਬ ਦਿਓ ਤੇ ਇਹ ਕੰਮ ਰਾਜੇ ਦੇ ਵਾਪਸ ਪਹੁੰਚਣ ਤੋਂ ਪਹਿਲਾਂ ਹੀ ਹੋ ਜਾਣਾ ਚਾਹੀਦਾ ਹੈ। ਬੁੱਢੀ ਔਰਤ ਇਹ ਸੁਣ ਕੇ ਹੈਰਾਨ ਰਹਿ ਗਈ ਤੇ ਬੋਲੀ, ਇਹ ਰਾਜਾ ਕਿੰਨਾ ਨਿਰਦਈ ਹੈ, ਜਿਹੜਾ ਖੁਦ ਹੀ ਇਸ ਲੜਕੇ ਨੂੰ ਇਸ ਦੀ ਮੌਤ ਦੀ ਚਿੱਠੀ ਦੇ ਕੇ ਮਹਾਰਾਣੀ ਕੋਲ ਭੇਜ ਰਿਹਾ ਹੈ। ਬੁੱਢੀ ਔਰਤ ਨੇ ਸੋਚਿਆ ਕਿ ਮੈਨੂੰ ਇਸ ਮਾਸੂਮ ਲੜਕੇ ਨੂੰ ਬਚਾਉਣਾ ਚਾਹੀਦਾ ਹੈ। ਉਸਨੇ ਡਾਕੂਆਂ ਨਾਲ ਗੱਲ ਕੀਤੀ ਤੇ ਫਿਰ ਉਹਨਾਂ ਨੇ ਇੱਕ ਨਵੀਂ ਚਿੱਠੀ ਲਿਖ ਕੇ ਉਸ ਨੂੰ ਪੁਰਾਣੀ ਚਿੱਠੀ ਨਾਲ ਬਦਲ ਦਿੱਤਾ ਤੇ ਚੁੱਪਚਾਪ ਲੜਕੇ ਦੀ ਜੇਬ 'ਚ ਉਹ ਚਿੱਠੀ ਰੱਖ ਦਿੱਤੀ। ਇਸ ਤੋਂ ਬਾਅਦ ਡਾਕੂ ਉੱਥੋਂ ਚਲੇ ਗਏ। ਸਵੇਰ ਹੁੰਦਿਆਂ ਹੀ ਉਹ ਲੜਕਾ ਉੱਠਿਆ ਤੇ ਬੁੱਢੀ ਔਰਤ ਦਾ ਧੰਨਵਾਦ ਕਰਕੇ ਆਪਣੀ ਮੰਜ਼ਿਲ ਵੱਲ ਅੱਗੇ ਵਧਣ ਲੱਗਾ। ਕੁਝ ਸਮੇਂ ਬਾਅਦ ਉਹ ਰਾਜ ਮਹਿਲ ਪਹੁੰਚਿਆ ਤੇ ਉਸਨੇ ਉਹ ਚਿੱਠੀ ਮਹਾਰਾਣੀ ਨੂੰ ਫੜਾ ਦਿੱਤੀ। ਮਹਾਰਾਣੀ ਨੇ ਜਦੋਂ ਚਿੱਠੀ ਪੜ੍ਹੀ ਤਾਂ ਉਸ ਵਿੱਚ ਲਿਖਿਆ ਸੀ ਕਿ ਇਹ ਲੜਕਾ ਬਹੁਤ ਬੁੱਧੀਮਾਨ ਤੇ ਯੋਗ ਹੈ ਤੇ ਇਹ ਰਾਜਕੁਮਾਰੀ ਨਾਲ ਵਿਆਹ ਕਰਵਾਉਣ ਦੇ ਲਾਇਕ ਹੈ। ਇਸ ਲਈ ਮੇਰੇ ਆਉਣ ਤੋਂ ਪਹਿਲਾਂ ਹੀ ਇਸ ਦਾ ਵਿਆਹ ਰਾਜਕੁਮਾਰੀ ਨਾਲ ਕਰ ਦਿੱਤਾ ਜਾਵੇ। ਮਹਾਰਾਣੀ ਇਹ ਪੜ੍ਹ ਕੇ ਹੈਰਾਨ ਰਹਿ ਗਈ ਤੇ ਸੋਚਣ ਲੱਗੀ ਕਿ ਆਖਰਕਾਰ ਮਹਾਰਾਜ ਇੱਕ ਅਣਜਾਣ ਨੌਜਵਾਨ ਨਾਲ ਰਾਜਕੁਮਾਰੀ ਦਾ ਵਿਆਹ ਕਿਵੇਂ ਤੈਅ ਕਰ ਸਕਦੇ ਹਨ। ਪਰ ਜਦੋਂ ਉਸਨੇ ਦੇਖਿਆ ਕਿ ਚਿੱਠੀ ਉੱਤੇ ਰਾਜੇ ਦੀ ਮੋਹਰ ਲੱਗੀ ਹੋਈ ਹੈ, ਤਾਂ ਉਸ ਨੂੰ ਵਿਸ਼ਵਾਸ ਕਰਨਾ ਪਿਆ ਕਿ ਇਹ ਚਿੱਠੀ ਝੂਠੀ ਨਹੀਂ ਹੋ ਸਕਦੀ। ਮਹਾਰਾਣੀ ਨੇ ਰਾਜੇ ਦੇ ਆਦੇਸ਼ ਦਾ ਪਾਲਣ ਕਰਦੇ ਹੋਏ ਰਾਜਕੁਮਾਰੀ ਦਾ ਵਿਆਹ ਉਸ ਲੜਕੇ ਨਾਲ ਕਰ ਦਿੱਤਾ। ਕੁਝ ਦਿਨਾਂ ਬਾਅਦ ਰਾਜਾ ਵਾਪਸ ਆਇਆ ਤੇ ਜਦੋਂ ਉਸ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਗੁੱਸੇ 'ਚ ਪਾਗਲ ਹੋ ਗਿਆ। ਉਸਨੇ ਚੀਕਦੇ ਹੋਏ ਰਾਣੀ ਤੋਂ ਪੁੱਛਿਆ, ਤੂੰ ਅਜਿਹਾ ਕਿਉਂ ਕੀਤਾ? ਮਹਾਰਾਣੀ ਨੇ ਨਿਮਰਤਾ ਨਾਲ ਕਿਹਾ, ਮਹਾਰਾਜ, ਜਿਵੇਂ ਤੁਸੀਂ ਨੇ ਚਿੱਠੀ ਵਿੱਚ ਆਦੇਸ਼ ਦਿੱਤਾ ਸੀ, ਮੈਂ ਤਾਂ ਉਦਾਂ ਹੀ ਕੀਤਾ ਹੈ। ਰਾਜੇ ਨੇ ਤੁਰੰਤ ਮਹਾਰਾਣੀ ਨੂੰ ਕਿਹਾ ਕਿ ਮੈਨੂੰ ਉਹ ਚਿੱਠੀ ਦਿਖਾਓ। ਜਦੋਂ ਮਹਾਰਾਣੀ ਨੇ ਉਹ ਚਿੱਠੀ ਰਾਜੇ ਨੂੰ ਦਿਖਾਈ ਤਾਂ ਰਾਜੇ ਨੇ ਉਸ ਵਿੱਚ ਕੁਝ ਹੋਰ ਹੀ ਲਿਖਿਆ ਦੇਖਿਆ।
ਇਹ ਦੇਖ ਕੇ ਰਾਜੇ ਦਾ ਗੁੱਸਾ ਹੋਰ ਵਧ ਗਿਆ ਤੇ ਉਸਨੇ ਆਪਣੇ ਸੈਨਿਕਾਂ ਨੂੰ ਆਦੇਸ਼ ਦਿੱਤਾ ਕਿ ਜਾਓ ਤੇ ਉਸ ਲੜਕੇ ਨੂੰ ਪਕੜ ਕੇ ਲਿਆਓ। ਸੈਨਿਕ ਉਸ ਲੜਕੇ ਨੂੰ ਤੁਰੰਤ ਦਰਬਾਰ 'ਚ ਫੜ ਕੇ ਲੈ ਆਏ। ਗੁੱਸੇ 'ਚ ਭਰੇ ਰਾਜੇ ਨੇ ਲੜਕੇ ਨੂੰ ਕਿਹਾ ਕਿ ਤੂੰ ਧੋਖੇ ਨਾਲ ਮੇਰੀ ਪੁੱਤਰੀ ਨਾਲ ਵਿਆਹ ਕੀਤਾ ਹੈ, ਪਰ ਮੈਂ ਤੈਨੂੰ ਆਪਣਾ ਜਵਾਈ ਸਵੀਕਾਰ ਨਹੀਂ ਕਰਾਂਗਾ। ਲੜਕੇ ਨੇ ਨਿਮਰਤਾ ਨਾਲ ਉੱਤਰ ਦਿੱਤਾ, ਮਹਾਰਾਜ, ਮੈਂ ਕੋਈ ਧੋਖਾ ਨਹੀਂ ਕੀਤਾ, ਮੈਂ ਨਿਰਦੋਸ਼ ਹਾਂ ਤੇ ਤੁਹਾਡੀ ਆਗਿਆ ਦਾ ਪਾਲਣ ਹੀ ਕੀਤਾ ਹੈ। ਰਾਜੇ ਨੇ ਲੜਕੇ ਦੀ ਗੱਲ ਸੁਣ ਕੇ ਕਿਹਾ, ਤੂੰ ਮੈਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਮੈਂ ਤੈਨੂੰ ਆਪਣਾ ਜਵਾਈ ਸਵੀਕਾਰ ਨਹੀਂ ਕਰਾਂਗਾ। ਉਦੋਂ ਹੀ ਇੱਕ ਸੈਨਿਕ ਨੇ ਰਾਜੇ ਨੂੰ ਆ ਕੇ ਸੂਚਿਤ ਕੀਤਾ ਕਿ ਮਹਾਰਾਜ, ਬਾਹਰ ਇੱਕ ਸੰਤ ਆਇਆ ਹੈ ਤੇ ਉਹ ਤੁਹਾਨੂੰ ਤੁਰੰਤ ਮਿਲਣਾ ਚਾਹੁੰਦਾ ਹੈ। ਰਾਜੇ ਨੇ ਸੰਤ ਨੂੰ ਅੰਦਰ ਬੁਲਾਉਣ ਦਾ ਸੰਦੇਸ਼ ਦਿੱਤਾ। ਸੰਤ ਦੇ ਅੰਦਰ ਆਉਂਦੇ ਹੀ ਰਾਜੇ ਨੇ ਉਸ ਨੂੰ ਉੱਠ ਕੇ ਪ੍ਰਣਾਮ ਕੀਤਾ ਤੇ ਨਿਮਰਤਾ ਨਾਲ ਉਹਨਾਂ ਦੇ ਇੱਥੇ ਆਉਣ ਦਾ ਕਾਰਨ ਪੁੱਛਿਆ। ਸੰਤ ਨੇ ਕਿਹਾ, ਬੇਟਾ, ਲੱਗਦਾ ਤੂੰ ਮੈਨੂੰ ਪਹਿਚਾਣਿਆ ਨਹੀਂ। ਰਾਜੇ ਨੇ ਨਿਮਰਤਾ ਨਾਲ ਕਿਹਾ, ਨਹੀਂ ਮਹਾਂਪੁਰਖੋ, ਮੈਂ ਤੁਹਾਨੂੰ ਨਹੀਂ ਪਛਾਣਿਆ। ਸੰਤ ਨੇ ਮੁਸਕਰਾਉਂਦੇ ਹੋਏ ਕਿਹਾ, ਬੇਟਾ, ਮੈਂ ਉਹੀ ਵਿਅਕਤੀ ਹਾਂ ਜਿਸ ਦੇ ਨਾਲ ਤੂੰ 18 ਸਾਲ ਪਹਿਲਾਂ ਕਿਸਮਤ ਨੂੰ ਚੁਣੌਤੀ ਦੇਣ ਦੀ ਗੱਲ ਕੀਤੀ ਸੀ। ਸੰਤ ਦੀ ਇਹ ਗੱਲ ਸੁਣਦੇ ਹੀ ਰਾਜਾ ਸੋਚਾਂ 'ਚ ਪੈ ਗਿਆ ਤੇ ਉਸ ਨੂੰ ਸਭ ਕੁਝ ਯਾਦ ਆ ਗਿਆ। ਸੰਤ ਨੇ ਫਿਰ ਮੁਸਕਰਾਉਂਦੇ ਹੋਏ ਕਿਹਾ, ਤਾਂ ਦੱਸ ਬੇਟਾ, ਕੀ ਤੂੰ ਕਿਸਮਤ ਦਾ ਲਿਖਿਆ ਮਿਟਾ ਦਿੱਤਾ? ਰਾਜੇ ਨੇ ਆਪਣਾ ਸਿਰ ਨੀਵਾਂ ਕਰਦੇ ਹੋਏ ਕਿਹਾ, ਨਹੀਂ ਮਹਾਂਪੁਰਖੋ, ਮੈਂ ਕਿਸਮਤ ਦੇ ਲਿਖੇ ਅੱਗੇ ਹਾਰ ਗਿਆ ਹਾਂ। ਸੰਤ ਨੇ ਰਾਜੇ ਨੂੰ ਕਿਹਾ, ਬੇਟਾ, ਕਿਸਮਤ ਨੂੰ ਕੋਈ ਨਹੀਂ ਹਰਾ ਸਕਦਾ। ਹੁਣ ਇਸ ਲੜਕੇ ਨੂੰ ਆਪਣਾ ਜਵਾਈ ਸਵੀਕਾਰ ਕਰ ਲੈ ਤੇ ਆਪਣਾ ਰਾਜ ਭਾਗ ਉਸ ਨੂੰ ਸੰਭਾ ਦੇ। ਰਾਜੇ ਨੇ ਨਿਮਰਤਾ ਨਾਲ ਕਿਹਾ, ਜਿਵੇਂ ਤੁਸੀਂ ਕਹਿ ਰਹੇ ਹੋ ਮਹਾਂਪੁਰਖੋ, ਮੈਂ ਉੱਦਾਂ ਹੀ ਕਰਾਂਗਾ। ਸੰਤ ਰਾਜੇ ਨੂੰ ਸਮਝਾ ਕੇ ਉੱਥੋਂ ਚਲਾ ਗਿਆ। ਰਾਜੇ ਨੇ ਉਸ ਲੜਕੇ ਤੋਂ ਮਾਫੀ ਮੰਗੀ ਤੇ ਪੂਰਾ ਰਾਜ ਭਾਗ ਉਸ ਨੂੰ ਸੰਭਾ ਦਿੱਤਾ। ਤਾਂ ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ।